ਕੁਛ ਨਹੀਂ ਅੱਜ ਕੱਲ ਦੇ ਮੁੰਡਿਆਂ ਦਾ ਵੀ ਭੋਰਾ ਗੱਲ ਨਹੀਂ ਸਹਾਰਦੇ ਪਤੰਦਰ, ਐਵੇਂ ਕੋਈ ਵਾਧੂ ਪੰਗਾ ਨਾ ਪਾ ਲੈਣ। ਇਹਨਾਂ ਨੂੰ ਸਮਝਾਉਣੇ ਆ ਕੋਈ ਗੱਲਬਾਤ, ਅੰਦਰੋਂ ਆਏ ਨਹੀਂ ਕਰੀਦਾ।
ਬੁੱਢੇ ਵੇਲੇ ਹੱਡ ਤੜਾਉਣ ਵਾਲਾ ਕੰਮ ਆ। ਜਵਾਕ ਮਾੜਾ ਮੋਟਾ ਕਰਦੇ ਹੋਣ ਤਾਂ ਉਹ ਵੀ ਸਮਝੇ ਸੌਖਾ ਹੋ।
ਤੇਜਾ ਸਿਆਂ, ਉਹ ਤੇਜਾ ਸਿਆਂ,
ਆ ਜਾ ਭਾਈ ਸਾਹਿਬ।
ਹੋਰ ਤੇਜਾ ਸਿਆਂ ਕੀ ਹਾਲ ਆ?
ਆ ਠੀਕ ਆ, ਕੀ ਹਾਲ ਆ ਬਾਈ?
ਹੋਰ
ਹੋਰ ਫੌਜੀਗਾ ਠੀਕ ਠਾਕ ਰਹਿਣਾ?
ਬਸ ਠੀਕ ਆ, ਠੀਕ ਆ ਬਾਈ, ਕਿਰਪਾ ਉਸ ਮਾਲਕ ਦੀ।
ਹੋਰ ਫਿਰ ਆ ਜਾ ਬਾਈ ਨੇ।
ਉਹ ਕੋਈ ਨਹੀਂ, ਤੂੰ ਕਰ ਲੈ ਕੰਮ, ਕੀ ਕਰਨਾਗਾ।
ਉਹ ਇਹ ਤਾਂ ਹੁੰਦੇ ਹੀ ਰਹਿਣੇ ਆ।
ਚੱਲ ਕੋਈ ਨਹੀਂ, ਆ ਜਾ, ਮੈਂ ਵੀ ਕਰਦਾ।
ਆ ਬੈਠ, ਕਰਦੇ ਆ ਗੱਲ। ਬਹਿ ਜਾ ਇੱਥੇ। ਹੋਰ ਸਿਹਤਾਂ ਠੀਕ ਆ?
ਬਸ ਠੀਕ ਠਾਕ ਆ, ਕਿਰਪਾ ਉਸ ਮਾਲਕ ਦੀ।
ਆਏ ਹਾਏ। ਹੋਰ ਫਿਰ ਬਾਈ ਸਾਹਿਬ ਕਿਵੇਂ ਆਉਣਾ ਹੋਇਆ?
ਉਹ ਬਸ ਤੇਜਾ, ਮੈਂ ਤਾਂ ਉਦਾਂ ਹੀ ਘਰੇ ਬੈਠਾ ਜਿਹਾ ਸੀਗਾ, ਮੈਂ ਕਿਹਾ ਚੱਲ ਨਾਲੇ ਉਧਰ ਗੇੜਾ ਮਾਰ ਕੇ ਆਉਨੇ ਆ।
ਠੀਕ
ਨਾਲੇ ਮੈਨੂੰ ਜੱਗੀ ਥੋੜੀ ਜਿਹੀ ਗੱਲ ਦੱਸਦਾ ਸੀਗਾ, ਕਿਵੇਂ ਪਾੜੇ ਨੂੰ ਬਾਹਰ ਤੋਰਨਾ ਆਪਾਂ।
ਹਾਂ, ਬਣਾਉਨੇ ਆ ਬਾਈ ਯਾਰ ਕੋਈ ਗੱਲਬਾਤ ਜੇ ਬਣ ਜੇ ਤਾਂ।
ਅੱਛਾ ਠੀਕ ਆ, ਤੇ ਇੱਥੇ ਕੋਈ ਦੇਖ ਲੈਣਾ ਸੀ ਕੋਈ, ਬਾਹਰ ਵੀ ਕੀ ਰੱਖਿਆ, ਕਿਹੜਾ ਛੇਤੀ ਪੈਸੇ ਬਣ ਜਾਂਦੇ ਹੈਗੇ।
ਉਹ ਹੁਣ ਅਗਲੀਆਂ ਗੱਲਾਂ ਗਈਆਂ ਬਾਈ ਸਾਹਿਬ, ਜਵਾਕ ਹੋਰ ਢੰਗ ਨਾਲ ਸੋਚਦੇ ਆ, ਆਪਾਂ ਹੋਰ ਢੰਗ ਨਾਲ ਸੋਚਦੇ
ਹਾਂ ਜੱਗੀ ਮੈਨੂੰ ਕਹਿੰਦਾ ਸੀ, ਤੇਜਾ ਸਿੰਘ ਮੈਨੂੰ ਦੱਸਿਆ ਸੀਗਾ ਜੱਗੀ ਨੇ, ਉਹ ਕਹਿੰਦਾ ਵੀ ਆਪਾਂ ਤਾਏ ਦੀ ਪੈਸਿਆਂ ਦੀ ਮਦਦ ਕਰਨੀ ਆ।
ਹਾਂ ਬਾਈ, ਹੋਈ ਸੀ ਜੱਗੀ ਨਾਲ ਗੱਲ। ਵੈਸੇ ਤਾਂ ਕਿਹਦਾ ਜੀ ਕਰਦਾ ਬਾਹਰ ਭੇਜਣ ਨੂੰ, ਪਰ ਆ ਨਸ਼ੇ ਨੁਸ਼ੇ ਦਾ ਕਰਕੇ ਬਹੁਤ ਹੋਰ ਜਿਹਾ ਹੋਇਆ ਪਿਆ ਦਿਮਾਗ ਵੀ ਕਾਹਨੂੰ ਐਵੇਂ ਤੈਨੂੰ ਭੇਜ ਦੇਗੇ, ਵੀ ਠੀਕ ਆ।
ਇਹ ਤਾਂ ਗੱਲ ਹੈਗੀ ਆ ਤੇਜਾ, ਅੱਜ ਕੱਲ੍ਹ ਨਸ਼ਿਆਂ ਦਾ ਤਾਂ ਬਹੁਤ ਬੁਰਾ ਹਾਲ ਆ, ਪਰ ਫਿਰ ਵੀ ਚੰਗੀ ਤਰ੍ਹਾਂ ਮਾੜਾ ਮੋਟਾ ਸੋਚ ਲਓ, ਸੋਚ ਸਮਝ ਕੇ ਕੋਈ ਕਦਮ ਚੱਕਿਓ।
ਹਾਂ ਉਹ ਤਾਂ ਹੈ ਬਾਈ, ਸੋਚ ਸਮਝ ਕੇ ਚੱਕਾਂਗੇ ਕਦਮ ਤਾਂ, ਪਰ ਚੱਕਣਾ ਜ਼ਰੂਰ ਪੈਣਾ ਹੀ ਪੈਣਾ।
ਚਲੋ ਕੋਈ ਨਹੀਂ, ਨਾਲ ਆ ਤੁਹਾਡੇ।
ਠੀਕ ਆ ਬਾਈ।
ਬਾਈ ਫਿਰ ਪੈਸੇ ਦਾ ਕਿਵੇਂ ਆ, ਕੋਈ ਕੀ ਹੱਲ ਕਰਨਾ? ਕੋਈ ਨਹੀਂ, ਇਧਰੋਂ ਤਾਂ ਪੈਸਿਆਂ ਦਾ ਆਪਾਂ ਜਿੰਨਾ ਹੋ ਸਕਿਆ ਕਰ ਲਾਂਗੇ, ਪੈਸੇ ਲੱਗ ਬਹੁਤ ਜਾਣੇ ਆ ਹੁਣ।
ਹਾਂ ਉਹ ਤਾਂ ਹੈ, ਪੈਸਾ ਤਾਂ ਬਾਈ ਕਰਨਾ ਹੀ ਪੈਣਾ, ਕਿਵੇਂ ਵੀ ਆ ਉਹ ਤਾਂ ਜ਼ਰੂਰ ਕਰਾਂਗੇ ਕਰਾਂਗੇ।
ਚਲੋ ਹੋਰ ਬਾਈ ਤੇਜਾ ਸਿੰਘ, ਕੋਈ ਗੱਲ ਨਹੀਂ, ਪੈਸਿਆਂ ਦਾ ਹੱਲ ਤਾਂ ਹੋ ਜਾਊਗਾ, ਪਰ ਅੱਜ ਕੱਲ੍ਹ ਦਾ ਸਮਾਂ ਤੈਨੂੰ ਪਤਾ ਹੀ ਆ, ਬਹੁਤ ਗਾਂਹ ਲੰਘ ਗਿਆ। ਅੱਜ ਕੱਲ੍ਹ ਦੇ ਮੁੰਡੇ ਵੀ, ਮੁੰਡਿਆਂ ਬਾਰੇ ਵੀ ਤੂੰ ਜਾਣਦਾ ਹੀ ਆ,
ਸਹੀ।
ਤੇ ਕੋਈ ਪੈਸਿਆਂ ਦੀ ਕੋਈ ਲਿਖਤ ਪੜਤ ਆਪਾਂ ਕਰ ਲਾਂਗੇ ਤਾਂ
ਕੋਈ ਨਹੀਂ ਫੌਜਗਾ, ਲਿਖਤ ਪੜਤ ਵੀ ਹੋ ਜਾਊਗੀ। ਬਾਕੀ ਤੇਰੇ ਨਾਲ ਹੀ ਆ, ਜਿਵੇਂ ਕਹੇਗਾ ਉਵੇਂ ਕਰ ਲਾਂਗੇ, ਆਪਣਾ ਹੱਲ ਹੋ ਜੇ ਬਸ।
ਕੋਈ ਨਹੀਂ, ਹੱਲ ਹੋ ਜਾਊਗਾ, ਹੱਲ ਦੀ ਕੋਈ ਗੱਲ ਨਾ ਕਰ। ਤੇਜਾ ਸਿਆਂ, ਗੱਲ ਹੈਗੀ ਆ ਵੀ ਆਪਣੀਆਂ ਤਾਂ ਪਿਆ- ਪੁਰਾਣੀ ਲਿਹਾਜ਼ ਆ।
ਹਾਂ ਬਾਈ।
ਠੀਕ ਆ ਨਾ?
ਹਾਂ।
ਤੇ ਹੁਣ ਸਮੇਂ ਹੋ ਗਏ ਥੋੜੇ ਜਿਹੇ ਚੇਂਜ, ਅੱਜ ਕੱਲ ਦੇ ਮੁੰਡਿਆਂ ਦਾ ਵੀ ਤੈਨੂੰ ਪਤਾ ਹੀ ਆ, ਮਗਰੋਂ ਵਾਹਲੇ ਵੱਡੇ ਫਰਕ ਪੈ ਜਾਂਦੇ ਆ। ਕੋਈ ਪੈਸਿਆਂ ਦੇ ਆਪਾਂ ਲਿਖਤ ਪੜ੍ਹ
ਲਿਖਤ ਪੜਤ ਵੀ ਕਰਾ ਲਾਂਗੇ ਬਾਈ ਆਪਾਂ, ਹੋਰ ਕੀ ਹੈ, ਉਹ ਤਾਂ ਕਰਾਉਣੀ ਕਰਾਉਣੀ ਆ।
ਕੋਈ ਕੋਈ ਸੋਚਿਆ ਵੀ ਕਿਵੇਂ ਕਾਹਤੇ ਕਰਾਉਣੀ ਆ?
ਦੇਖ ਬਾਈ ਸਾਹਿਬ, ਆਪਣੇ ਕੋਲ ਤਾਂ ਜ਼ਮੀਨਾਂ ਹੀ ਹੁੰਦੀਆਂ, ਜਿਹੜਾ ਮਰਲਾ ਵਿੱਘਾ ਹੈਗਾ ਉਹ ਲਿਖਾ ਦਿਆਂਗੇ, ਹੋਰ ਤਾਂ ਕੀ ਆ ਆਪਣੇ ਕੋਲ। ਉਹ ਜਿਵੇਂ ਮਰਜ਼ੀ ਕਰ ਲਏ, ਆਪਣਾ ਹੱਲ ਹੋਣਾ ਚਾਹੀਦਾ ਬਾਈ।
ਚੱਲ ਚੱਲ ਕੋਈ ਨਹੀਂ, ਪੈਸਿਆਂ ਦਾ ਹੱਲ ਤਾਂ ਹੋ ਜਾਊਗਾ। ਕੋਈ ਨਹੀਂ, ਫਿਰ ਮੈਂ ਤਾਂ ਇਹੀ ਕਹਿੰਦਾ ਸੀ ਵੀ ਫਰਕ ਨਾ ਪਵੇ ਕਿਸੇ ਗੱਲ ਦਾ। ਚੰਗਾ ਫਿਰ ਤੇਜਾ ਸਿਆਂ, ਮੈਂ ਚੱਲਦਾ ਹੁਣ।
ਉਹ ਬਹਿ ਜਾ ਬਹਿ ਜਾ ਫੌਜਗਾ, ਆ ਆ ਗਿਆ, ਦੇਖ ਲੈ ਇਹਦੇ ਰੰਗ ਢੰਗ ਆ ਗਿਆ।
ਬਸ ਕੀਤਾ ਨੀ ਯਾਰ, ਨਕਲੀ ਜਿਹਾ ਮਾਲ ਸੀਗਾ ਯਾਰ।
ਹਾਂ ਯਾਰ, ਅੱਗੇ ਤਾਂ ਵਧੀਆ ਅਸਰ ਕਰ ਜਾਂਦੇ ਯਾਰ, ਹਨਾ?
ਹਾਂ, ਮਿਲਾਵਟ ਕਰਨ ਲੱਗ ਗਿਆ ਯਾਰ।
ਓਏ ਯਾਰ, ਜੱਗੀ ਕਾਲਾਂ ਬੜਾ ਬੈਠਾ ਭੈਣ।
ਲੱਗਦਾ ਤਾਂ ਉਹੀ ਆ ਬਾਈ।
ਯਾਰ ਮੈਂ ਜਾਨਾ ਯਾਰ, ਮੇਰੀ ਇਹਨਾਂ ਨਾਲ ਬਣਦੀ ਨਹੀਂ, ਤੈਨੂੰ ਪਤਾ ਹੀ ਆ ਯਾਰ।
ਉਹ ਇਹਨਾਂ ਦੋਵਾਂ ਪਿਓ ਪੁੱਤਾਂ ਦਾ ਕੰਮ ਉਂਗਲ ਲਾਉਣੀ ਆ ਬਾਈ, ਤੂੰ ਚੱਲ ਚੱਲ, ਮੈਂ ਉੱਥੇ ਹੀ ਆ ਜਾਊਂਗਾ।
ਚੱਲ ਮੈਂ ਹਾਂ, ਉੱਥੇ ਮਿਲਦੇ, ਠੀਕ ਆ।
ਓਕੇ ਓਕੇ, ਚੰਗਾ ਜਾ ਵੜਾ।
ਉਹ ਕਿੱਧਰੋਂ ਆਇਆ ਫਿਰਦਾ? ਕੰਮ ਕਾਰ ਵੀ ਕਰ ਲਿਆ ਕਰ, ਕਿਉਂਕਿ ਵਿਹਲੇ ਗੇੜੇ ਖਾਣੇ ਹੁੰਦੇ ਆ।
ਬਾਪੂ, ਐਵੇਂ ਨਾ ਮੈਨੂੰ ਬਾਹਲੀ ਕੈਚ ਕੈਚ ਜੀ ਕਰਿਆ ਕਰ, ਮੈਂ ਤੈਨੂੰ ਉਦਣ ਵੀ ਕਿਹਾ ਸੀ ਮੇਰੇ ਤੋਂ ਨਹੀਂ ਹੁੰਦਾ ਕੰਮ ਕੁੰਮ। ਚੱਲਿਆ ਮੈਂ ਤਾਂ।
ਉਹ ਸ਼ੇਰਾ, ਗੱਲ ਸੁਣ ਮੇਰੀ, ਪਿਓ ਆ ਤੇਰਾ, ਗੱਲ ਢੰਗ ਨਾਲ ਕਰੀਦੀ ਤੇ ਪੁੱਤ ਪਿਆਰ ਨਾਲ ਗੱਲ ਕਰੀਦੀ।
ਉਹ ਬਾਪੂ ਯਾਰ ਐਵੇਂ ਹੀ ਤੰਗ ਕਰਦਾ ਰਹਿੰਦਾ ਯਾਰ।
ਉਹ ਕੋਈ ਗੱਲ ਨਹੀਂ, ਤੁਸੀਂ ਥੋੜੇ ਜਿਹੇ ਨਾ ਇੱਜ਼ਤ ਕਰਿਆ ਕਰੋ ਵੱਡੇ ਬੰਦੇ ਦੀ, ਪਿਆਰ ਨਾਲ ਬੋਲਿਆ ਕਰੋ।
ਕੋਈ ਮਸਲਾ ਹੋਰ ਹੱਲ ਕਰਨਾ ਪੈਣਾ। ਚਲੋ ਸਰਪੰਚ ਤੋਂ ਪੁੱਛ ਚੰਗਾ। ਮੈਂ ਆਇਆ ਸੀ ਪੈਸਿਆਂ ਨੂੰ
ਕਿਹੜੇ ਪੈਸਿਆਂ ਨੂੰ?
ਥੋੜੇ ਜਿਹੇ।
ਹੈਲੋ,
ਬੰਟੀ, ਕਿਵੇਂ ਆ?
ਵਧੀਆ ਵਧੀਆ ਬਾਈ।
ਆ।